ਆਪਾਂ ਮੌਜੂਦ ਹਾਂ ਜੀ ਪਿੰਡ ਝੰਗੜ ਭੈਣੀ ਸਕੂਲ ਦੇ ਵਿੱਚ ਤੇ ਸਾਡੇ ਨਾਲ ਮੌਜੂਦ ਨੇ ਸੁਨੀਲ ਫਾਜ਼ਿਲਕਾ, ਜਿਹੜੇ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਕੰਮ ਕਰ ਰਿਹਾ, ਵੀਡੀਓ ਪਾਉਂਦੇ ਆ ਤੇ ਨਾਲ ਕਿਤੇ ਨਾ ਕਿਤੇ ਸਮਾਜ ਸੇਵਾ ਵੀ ਕਰਦੇ ਆ। ਮੈਂ ਇਹਨਾਂ ਦੇ ਵੀਡੀਓ ਦੇਖੇ ਨੇ, ਇਹ ਸਕੂਲ ਦੀ ਸਫਾਈ ਵਗੈਰਾ ਕਰਦੇ ਆ ਤੇ ਪੇਸ਼ੇ ਵਜੋਂ ਇਹ ਸਿੰਗਰ ਆ ਜੀ, ਮੌਜੂਦਾ ਸਿੰਗਰ ਸੀ ਤੇ ਆਪਾਂ ਇਹਨਾਂ ਨਾਲ ਕਰਦੇ ਆ ਜੀ ਗੱਲਬਾਤ ਜੀ।
ਜੀ ਸੁਨੀਲ ਜੀ, ਤੁਹਾਡਾ ਸਵਾਗਤ ਹੈ ਜੀ ਚੈਨਲ ਤੇ ਜੀ।
Thank you sir, ਤੁਹਾਡਾ ਵੀ welcome ਕਰਦੇ, ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ।
ਜੀ।
ਹਾਂਜੀ।
ਸਾਨੂੰ ਪਹਿਲਾਂ ਤਾਂ ਸਕੂਲ ਦੇ ਹਾਲਾਤ ਕੀ ਨੇ?
ਸਕੂਲ ਦੇ ਹਾਲਾਤ ਕਾਫੀ ਖਰਾਬ ਲੱਗ ਰਹੇ ਆ। ਤਕਰੀਬਨ ਜਿਹੜਾ ਹੈ ਡੇਢ ਮਹੀਨਾ ਪਾਣੀ ਚੱਲਿਆ ਹੈ ਔਰ ਉਹਦੇ ਨਾਲ ਜਿਹੜਾ ਹੈ ਸਾਰਾ ਜਿਹੜਾ ਹੈ ਨੁਕਸਾਨ ਬਹੁਤ ਜ਼ਿਆਦਾ ਹੋਇਆ, ਜਿਵੇਂ ਕਿ ਜਿਹੜਾ ਕਣਕ ਪਈ ਸੀ ਉਹ ਵੀ ਖਰਾਬ ਹੋ ਗਈ ਹੈ, ਜਿਹੜੇ ਮਿਡ ਡੇ ਮੀਲ ਜੋ ਯੂਜ਼ ਕੀਤੇ ਜਾਂਦੇ ਸੀ, ਔਰ ਕਈ ਬੁੱਕਸ ਹੈਗੀਆਂ ਨੇ ਉਹ ਵੀ ਜਿਹੜਾ ਹੈ ਖਰਾਬ ਹੋ ਗਈਆਂ ਨੇ। ਤਕਰੀਬਨ ਜਿਹੜੇ ਇੱਥੋਂ ਦੇ ਜਿਹੜੇ ਲੋਕ ਨੇ ਰਹਿਣ ਵਾਲੇ, ਉਹਨਾਂ ਨੇ ਕਾਫੀ ਜਿਹੜਾ ਹੈ ਕੋਸ਼ਿਸ਼ ਕੀਤੀ ਸੀ ਜਿਹੜਾ ਹੈ ਜ਼ਰੂਰਤਮੰਦ ਸਮਾਨ ਹੈ ਜਿਹੜਾ ਉਹਨੂੰ ਉੱਚਾ ਰੱਖਿਆ ਜਾਵੇ, ਪਰ ਫਿਰ ਵੀ ਜਿਹੜਾ ਕਿਤੇ ਨਾ ਕਿਤੇ ਥੋੜੀ ਬਹੁਤੀ ਕਮੀ ਰਹਿ ਗਈ ਹੈ। ਜਿਹੜਾ ਜਿਵੇਂ ਕਿ ਦਾਣੇ ਹੈਗੇ ਸੀ ਜਾਂ ਕਣਕ ਹੈਗੀ ਜਾਂ ਹੋਰ ਵੀ ਕਈ ਪ੍ਰਕਾਰ ਦੀ ਚੀਜ਼ਾਂ ਨੇ, ਵਸਤੂਆਂ ਨੇ ਜਿਹੜੀਆਂ ਖਰਾਬ ਹੋ ਗਈਆਂ ਨੇ, ਕਿਉਂਕਿ ਪਾਣੀ ਜਿਹੜਾ ਜ਼ਿਆਦਾ ਇੱਕਦਮ ਆ ਗਿਆ ਸੀ ਔਰ ਪਿੰਡ ਦੇ ਵੱਲੋਂ ਵੀ ਕੋਸ਼ਿਸ਼ ਬੜੀ ਕੀਤੀ ਗਈ ਸੀ ਵੀ ਪਿੰਡ ਜਾਂ ਸਕੂਲ ਦੀ ਬਚਾਅ ਕੀਤਾ ਜਾਵੇ, ਪਰ ਉਹ ਹੋ ਨਹੀਂ ਸਕਿਆ ਜੀ।
ਜੀ, ਤਾਂ ਇੱਕ ਹੋਰ ਵੱਡਾ ਸਵਾਲ ਜਿਹੜਾ ਨਜ਼ਰ ਆ ਰਿਹਾ ਹੈ, ਕਿਉਂਕਿ ਸਰਕਾਰ ਨੇ ਐਲਾਨ ਕਰਤਾ ਹੈ ਵੀ ਜਿਹੜੀ 10ਵੀਂ ਤੇ ਪਲੱਸ 2 ਦੇ ਬੱਚੇ ਜਲਦ ਤੋਂ ਜਲਦ ਫੀਸ ਜਮ੍ਹਾਂ ਕਰਵਾਉਣ।
ਜੀ।
ਜੇ ਆਪਾਂ ਗੱਲ ਕਰੀਏ ਹੜ੍ਹਾਂ ਦੀ, ਤਾਂ ਇੱਥੇ ਤਾਂ ਸਾਰਾ ਕੁਝ ਫਸਲ ਖਤਮ ਹੋ ਗਈ, ਘਰ ਬਰਬਾਦ ਹੋ ਗਏ, ਸਭ ਕੁਝ ਖਤਮ ਹੈ।
ਜੀ।
ਫਿਰ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਲੋਕ ਨੇ, ਜਿਹੜੇ ਫਾਜ਼ਿਲਕਾ ਬਾਰਡਰ ਪੱਟੀ ਦੇ ਲੋਕ ਨੇ, ਫੀਸ ਕਿਵੇਂ ਭਰਨਗੇ?
ਪਹਿਲੀ ਗੱਲ ਸਰ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜੇ ਸਾਡੇ ਮਦਦਗਾਰ ਇੱਥੇ ਸਾਥੀ ਆਏ ਸੀ, ਬਹੁਤ ਜਿਹੜੇ ਜਥੇ ਆਏ ਸੀ ਸੇਵਾਵਾਂ ਕਰਨ ਸਾਡੇ ਤੱਕ, ਹਰ ਤਰ੍ਹਾਂ ਦੀ ਸਮੱਗਰੀ ਲੈ ਕੇ ਆਏ ਸੀ। ਪਹਿਲੀ ਗੱਲ ਹੈ, ਜੇ ਉਹਨਾਂ ਨੇ ਸਾਡੇ ਤੱਕ ਰਾਸ਼ਨ ਪਹੁੰਚਾਇਆ, ਹਰ ਤਰ੍ਹਾਂ ਦੀ ਜਿਹੜੀ ਸਾਡੀ ਜ਼ਰੂਰਤ ਨੂੰ ਪੂਰਾ ਕੀਤਾ, ਫਿਰ ਸਰਕਾਰ ਸਾਡੇ ਕੋਲੋਂ ਕਾਹਦੀ ਫੀਸ ਮੰਗਦੀ ਹੈ? ਜੇ ਅਸੀਂ ਟੈਕਸ ਦਿੰਨੇ ਆ, ਫਿਰ ਜਿਹੜੇ ਸਾਡੀ ਮਦਦ ਕਰ ਰਹੇ, ਟੈਕਸ ਸਾਨੂੰ ਉਹਨਾਂ ਨੂੰ ਦੇਣਾ ਚਾਹੀਦਾ ਨਾ। ਪਰ ਜਿਹੜੀ ਇਹ ਫੀਸ ਵਾਲੀ ਗੱਲ ਹੈ, ਬਿਲਕੁਲ ਨਜਾਇਜ਼ ਹੈਗੀ ਹੈ, ਕਿਉਂਕਿ ਇੱਥੋਂ ਦੇ ਹਾਲਾਤ ਕਾਫੀ ਖਰਾਬ ਨੇ। ਸਟੂਡੈਂਟ ਜਿਹੜੇ ਹੈਗੇ ਆ, ਬੱਚੇ ਹੈਗੇ ਆ, ਤਕਰੀਬਨ ਜਿਹੜਾ ਡੇਢ ਮਹੀਨਾ ਤੋਂ ਉਹਨਾਂ ਦੇ ਮਾਪਿਆਂ ਨੇ ਕੰਮ ਕਰਕੇ ਨਹੀਂ ਵੇਖਿਆ ਔਰ ਜਿਹੜਾ ਆਪਣੇ ਆਪਣੇ ਘਰ ਛੱਡ ਕੇ ਗਏ ਨੇ, ਕਈਆਂ ਦੇ ਘਰ ਜਿਹੜੇ ਨੇ ਬਿਲਕੁਲ ਖਤਮ ਹੋ ਗਏ ਨੇ। ਜਿਵੇਂ ਕਿ ਇੱਥੇ ਪਿੰਡਾਂ ਦੇ ਜਿਹੜੇ 11 ਪਿੰਡ ਹੈ, 12 ਪਿੰਡ ਹੈ, ਸਾਰੇ ਜਿਹੜੇ ਪਾਣੀ ਦੀ ਲਪੇਟ ਵਿੱਚ ਹੈਗੇ ਸੀ ਔਰ ਜਿਹੜਾ ਕਿ ਇਹ ਕਈ ਜਿਹੜੇ ਡੋਬੇ ਦੇ ਕਾਰਨ ਜਿਹੜਾ ਘਰ ਤਬਾਹ ਹੋ ਗਏ, ਕਮਰੇ ਡਿੱਗ ਗਏ ਔਰ ਕਈ ਜਿਹੜੇ ਸੈਲਾਬ ਦੇ ਕਾਰਨ ਜਿਨ੍ਹਾਂ ਨੇ ਪੱਕੇ ਮਕਾਨ ਬਣਾਏ ਹੋਏ ਨੇ, ਉਹਨਾਂ ਦੇ ਸੈਲਾਬ ਦੇ ਕਾਰਨ ਜਿਹੜਾ ਹੈ ਨੀਹਾਂ ਨੇ ਜਿਹੜੀਆਂ ਦਰਾੜਾਂ ਪੈ ਗਈਆਂ, ਛੱਤਾਂ ਦੇ ਵਿੱਚ ਦਰਾੜਾਂ ਪੈ ਗਈਆਂ, ਕਾਫੀ ਨੁਕਸਾਨ ਹੋਇਆ ਹੈ। ਇਸੇ ਕਰਕੇ ਹਾਲਾਤ ਬਿਲਕੁਲ ਜਿਹੜੇ ਨੇ ਖਰਾਬ ਨੇ। ਇਹ ਸਾਡੇ ਵੱਲੋਂ ਜਿਹੜਾ ਪਿੰਡ ਦੇ ਜਿਹੜੇ ਇੱਥੋਂ ਦੇ ਜਿਹੜੇ ਰਹਿਣ ਵਾਲੇ ਹੈਗੇ ਨੇ, ਜਿਹੜੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਵੱਲੋਂ, ਉਹਨਾਂ ਦੇ ਮਾਪਿਆਂ ਵੱਲੋਂ ਜਿਹੜਾ ਕਲੀਅਰ ਜਿਹੜਾ ਜਵਾਬ ਹੈਗਾ, ਫੀਸ ਕਿਸੇ ਤਰ੍ਹਾਂ ਦੀ ਸਾਡੇ ਕੋਲ ਨਹੀਂ ਹੈਗੀ ਤੇ ਨਾ ਹੀ ਭਰਾਂਗੇ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਹੈਗੇ ਆ। ਪਹਿਲਾਂ ਤਾਂ ਬੜਾ ਕਹਿੰਦੇ ਸੀ ਸਰਕਾਰੀ ਜਿਹੜਾ ਗਵਰਨਮੈਂਟ ਸਕੂਲ ਹੈਗੇ ਆ, ਉਹਨਾਂ ਦੀ ਫੀਸਾਂ ਮਾਫ ਹੋਣਗੀਆਂ, ਸਾਰਾ ਕੁਝ ਜਿਹੜਾ ਮਾਫ ਹੋਊਗਾ, ਪਰ ਜਿਹੜੇ ਹੜ੍ਹ ਪੀੜਤ ਜਿਹੜੇ ਲੋਕ ਨੇ, ਜਿਹੜੇ ਸਕੂਲ ਅੰਡਰ ਹੈਗੇ ਨੇ, ਉਹਨਾਂ ਵੱਲੋਂ ਬਿਲਕੁਲ ਜਿਹੜੀ ਫੀਸ ਨਹੀਂ ਭਰੀ ਜਾਵੇਗੀ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਸਪੋਰਟ ਕਰ ਰਹੇ ਨੇ। ਮੈਂ ਅੱਗੇ ਵੀ ਗੱਲ ਕੀਤੀ ਹੈ, ਸਰਕਾਰ ਕੋਈ ਮਦਦ ਨਹੀਂ ਕਰ ਰਹੀ। ਹੜ੍ਹ ਪੀੜਤ ਲੋਕਾਂ ਲਈ ਜਿੰਨਾ ਪੈਸਾ ਆਇਆ, ਜਿੰਨਾ ਪੈਸਾ ਆਇਆ ਸੀ, ਲੱਗਿਆ ਨਹੀਂ ਹੈ।
ਜਦ ਕਿ ਜਥੇ ਨੇ ਜਿਹੜੇ ਲੋਕ ਨੇ ਬਾਹਰੋਂ ਪਿੰਡਾਂ ਚੋਂ ਇਕੱਠਾ ਕਰਕੇ ਇੱਕ NRI ਵੀਰੇ ਜਿਹੜੇ ਸਪੋਰਟ ਕਰ ਰਹੇ ਨੇ। ਸੋ ਸਰਕਾਰ ਨੇ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ। ਸਰਕਾਰ ਨੇ ਜਿਹੜਾ ਜਥਿਆਂ ਵੱਲੋਂ ਆਇਆ ਸੀ, ਜਿਹੜਾ ਖਾਣਾ ਆਇਆ ਸੀ, ਜਿਹੜਾ ਕਰਿਆਨਾ ਆਇਆ ਸੀ, ਉਹ ਵੀ ਆਪਣੇ ਅਕਾਊਂਟ ਦੇ ਵਿੱਚ ਆਪਣੇ ਨਾਮ ਦੇ ਜ਼ਬਤ ਕੀਤਾ ਹੋਇਆ ਹੈ। ਸੋ ਇਸ ਕਰਕੇ ਮੈਂ ਲੰਬਾ ਨਹੀਂ ਜਾਣਾ ਚਾਹੁੰਦਾ, ਇਸ ਕਰਕੇ ਬਹੁਤ ਜਿਹੜੇ ਮੁੱਦੇ ਉੱਠਦੇ ਆ ਇਸ ਨੂੰ ਲੈ ਕੇ, ਪਰ ਮੈਂ ਇੱਕ ਕਲੀਅਰ ਗੱਲ ਕਰਨਾ ਚਾਹੁੰਦਾ ਵਾਂ ਕਿ ਜਿਹੜਾ ਇੱਥੋਂ ਦੇ ਹੜ੍ਹ ਪੀੜਤ ਬੱਚੇ ਨੇ, ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਦਿੱਤੀ ਜਾਵੇਗੀ, ਕਿਉਂਕਿ ਹਾਲਾਤ ਹੀ ਇੰਨੇ ਕੁ ਖਰਾਬ ਹੈਗੇ ਆ। ਜਿਹੜੇ ਇਹ ਸਾਰੇ ਮਜ਼ਦੂਰ ਲੋਕ ਹੈਗੇ ਆ, ਕੋਈ ਵੀ ਇੱਥੇ ਕੋਠੀਆਂ ਕਾਰਾਂ ਵਾਲੇ ਨਹੀਂ ਹੈਗੇ।
ਅਪੀਲ ਕੀ ਕਰਦੇ ਹੋ ਸਰਕਾਰ ਨੂੰ?
ਮੈਂ ਸਰ ਅਪੀਲ ਇਹੀ ਕਰਨਾ ਚਾਹੁੰਦਾ ਵਾਂ ਵੀ ਜਿਵੇਂ ਪਲੱਸ 2 ਦੇ ਬੱਚੇ, 10ਵੀਂ 10th ਦੇ ਹੈਗੇ ਆ, ਬੋਰਡ ਦੀ ਫੀਸ ਹੈ, ਕੋਈ ਵੀ ਹੈਗਾ ਏ, ਛੋਟੇ ਮੋਟੀ ਫੀਸ ਹੈਗੀ ਕਿਸੇ ਤਰ੍ਹਾਂ ਦੀ, ਇਹ ਜਿਹੜੀ ਹੈ ਆਪ ਜਿਹੜੀ ਸਰਕਾਰ ਮੈਨੇਜ ਕਰੇ। ਜਿਹੜਾ ਸਕੂਲ ਦੇ ਵਿੱਚ ਕੋਈ ਵੀ ਫੀਸ ਹੈ ਉਹ ਬੱਚੇ ਨਹੀਂ ਭਰਨਗੇ, ਕਿਉਂਕਿ ਬੱਚਿਆਂ ਦੇ ਹਾਲਾਤ ਬਹੁਤ ਖਰਾਬ ਹੈਗੇ ਆ। ਇੱਥੋਂ ਤੱਕ ਵੀ ਜਿਹੜੇ ਆਪਣੀ ਡਰੈਸ ਤੱਕ ਵੀ ਲੈਣ ਲਈ ਉਹਨਾਂ ਕੋਲ ਕੁਝ ਵੀ ਨਹੀਂ ਹੈ। ਤੁਸੀਂ ਇਹ ਹਿਸਾਬ ਲਾਓ ਸਰ, ਜੇ 2 ਮਹੀਨੇ ਕੰਮ ਨਹੀਂ ਕੀਤਾ ਤਾਂ ਬੰਦਾ ਕਿਵੇਂ ਖਾਊਗਾ? ਆਪਾਂ ਇਹ ਨਹੀਂ ਕਹਿੰਦੇ ਰਾਸ਼ਨ ਨਹੀਂ ਆਇਆ, ਰਾਸ਼ਨ ਆਇਆ ਹੈ। ਜੇ ਆਪਾਂ ਸਕੂਲ 'ਚ ਫੀਸ ਦੇਣੀ, ਉੱਥੇ ਰਾਸ਼ਨ ਤਾਂ ਕੰਮ ਨਹੀਂ ਆਊਗਾ ਨਾ। ਜੇ ਆਪਾਂ ਕਿਤੇ ਪੈਸਾ ਵਰਤਣਾ, ਉੱਥੇ ਰਾਸ਼ਨ ਕੰਮ ਨਹੀਂ ਆਉਂਦਾ। ਇਸੇ ਲਈ ਜਿਹੜਾ ਪੈਸਾ ਸਭ ਤੋਂ ਜ਼ਰੂਰੀ ਹੈ ਔਰ ਪੈਸਾ ਹੈ ਇੱਥੋਂ ਦੇ ਲੋਕਾਂ ਕੋਲ ਬਿਲਕੁਲ ਖਤਮ ਹੋ ਗਿਆ ਹੈ। ਔਰ ਜੇ ਕਰੀਏ ਕੰਮ ਦੀ ਗੱਲ, ਡੇਢ ਮਹੀਨਾ ਹੋ ਗਿਆ, 2 ਮਹੀਨੇ ਕੰਮ ਹੈਗਾ ਹੀ ਨਹੀਂ। ਪਹਿਲਾਂ ਕੋਲੇ ਆਪਣੇ ਵਿੱਚ ਬੇਰੁਜ਼ਗਾਰ ਲੋਕ ਹੈਗੇ ਸੀ, ਦਿਹਾੜੀਆਂ ਕਰਦੇ ਸੀ, ਆਪਣਾ ਆਪਣਾ ਕੰਮ ਕਰਦੇ ਸੀ, ਪਰ ਉਹ ਅੱਜ ਕੱਲ੍ਹ ਜਿਹੜਾ ਹੈ ਬਿਲਕੁਲ ਕੰਮ ਖਤਮ ਹੋ ਗਿਆ। ਹੁਣ ਵੀ ਪਾਣੀ ਚੱਲ ਰਿਹਾ, ਜਿਸ ਕਾਰਨ ਜਿਹੜਾ ਹੈ ਪੂਰਾ ਜਿਹੜਾ ਇਹ ਇਲਾਕਾ ਖਤਮ ਹੋ ਗਿਆ, ਬਿਲਕੁਲ ਫੀਸਾਂ ਦਾ ਨਾਮ ਨਾ ਲਿਆ ਜਾਵੇ। ਸੋ ਇਸੇ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੀ ਇਸ ਇਲਾਕਿਆਂ ਦੀ ਸਪੋਰਟ ਕਰੇ। ਜੇ ਗੱਲ ਆਏਗੀ ਫੀਸਾਂ ਤੇ ਆਏਗੀ ਤਾਂ ਫਿਰ ਜਿਹੜਾ ਟੈਕਸ ਹੈ ਉਹ ਵੀ ਜਿਹੜਾ ਹੈ, ਜਿਹੜਾ ਕਲਾਕਾਰ ਮੇਰੇ ਸਿੰਗਰ ਵੀਰ ਹੈਗੇ ਮੇਰੇ ਫੀਲਡ ਦੇ ਜਾਂ ਕੋਈ ਹੋਰ ਜਥੇ ਹੈਗੇ ਜਿਹੜੇ ਜਥੇਬੰਦੀਆਂ ਸੇਵਾ ਕਰਨ ਆ ਰਹੀਆਂ ਨੇ, ਟੈਕਸ ਫਿਰ ਸਾਨੂੰ ਜਿਹੜਾ ਉਹਨਾਂ ਨੂੰ ਦੇਣਾ ਚਾਹੀਦਾ, ਨਾ ਕਿ ਸਰਕਾਰ ਨੂੰ ਦੇਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ।
ਤਾਂ ਸੁਨੀਲ ਜੀ, ਇੱਕ ਗੱਲ ਹੋਰ ਕਰਾਂਗੇ, ਇਸ ਕੰਢੀ ਏਰੀਏ ਦੇ ਵਿੱਚ ਪੱਤਨ ਤੋਂ ਅੱਗੇ ਸੀਨੀਅਰ ਸੈਕੰਡਰੀ ਸਕੂਲ ਟੋਟਲ ਕਿੰਨੇ ਨੇ?
ਜੀ। ਸੀਨੀਅਰ ਸੈਕੰਡਰੀ ਸਕੂਲ ਇੱਕ ਹੈ ਔਰ ਇਹਦੇ ਵਿੱਚ ਜਿਹੜੇ 12 ਪਿੰਡਾਂ ਦੇ ਬੱਚੇ ਪੜਨ ਆਉਂਦੇ ਆ, 850 ਤੋਂ ਉੱਪਰ ਜਿਹੜੇ ਬੱਚੇ ਇੱਥੇ ਪੜਨ ਆਉਂਦੇ ਆ, ਜਦ ਕਿ 10 ਪਿੰਡਾਂ ਦੇ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ। ਔਰ ਜੇ ਗੱਲ ਕਰੀਏ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਸਫਾਈ ਦੀ, ਤਾਂ ਉਹ ਵੀ ਸਫਾਈ ਕਿਸੇ ਨੇ ਨਹੀਂ ਕੀਤੀ। ਮੈਂ ਬਹੁਤ ਜਿਹੜੇ ਇੱਥੋਂ ਦੇ ਲੋਕਲ ਬੰਦਿਆਂ ਨੂੰ ਕਿਹਾ ਸੀ ਆਪਾਂ ਸਫਾਈ ਕਰਨੀ ਪਿੰਡਾਂ ਜਿਹੜੇ ਸਕੂਲਾਂ ਦੀ, ਕਿਉਂਕਿ ਸਾਨੂੰ ਪਤਾ ਅਸੀਂ ਹਰ ਵਾਰੀ ਜਿਹੜਾ ਸਫਾਈਆਂ ਕਰਦੇ ਹਾਂ ਸਕੂਲਾਂ ਦੀਆਂ, ਕੋਈ ਵੀ ਪ੍ਰਸ਼ਾਸਨ ਨਹੀਂ ਆਉਂਦਾ, ਕੋਈ ਵੀ ਮਦਦ ਨਹੀਂ ਕਰਦਾ। ਸਿਰਫ ਜਿਹੜਾ ਹੈ ਰੀਲਾਂ ਬਣਾਉਣ ਲਈ, ਫੋਟੋਆਂ ਕਰਾਉਣ ਲਈ ਜ਼ਰੂਰ ਅਸੀਂ ਕਹਿੰਦੇ ਨੇ ਅਸੀਂ ਇਹੀ ਕਰ ਦਿਆਂਗੇ, ਫਲਾਣਾ ਕਰ ਦਿਆਂਗੇ, 1% ਤੱਕ ਨਹੀਂ ਹੋਇਆ। ਅਗਰ ਕਿਸੇ ਕੀਤਾ ਹੈ ਤਾਂ ਸਾਨੂੰ ਜਿਹੜਾ ਸਾਡੇ ਨਾਲ ਕੰਟੈਕਟ ਕਰੇ, ਸਾਡੇ ਨਾਲ ਜਿਹੜਾ ਸਬੂਤ ਪੇਸ਼ ਕਰੇ, ਕਿਉਂਕਿ ਕਿਸੇ ਵੀ ਨਹੀਂ ਕੀਤਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, 6 ਤੋਂ 7 ਲੋਕ ਨੇ ਜਿਹੜੇ ਪਰਮਾਨੈਂਟਲੀ ਹਫਤਾ ਹੋ ਗਿਆ ਸਫਾਈ ਕਰ ਰਹੇ ਨੇ। ਸਾਡੀ ਕੋਸ਼ਿਸ਼ ਇਹੀ ਜਾਰੀ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਸੀ ਜਿਹੜੇ ਬੱਚਿਆਂ ਦੇ ਐਗਜ਼ਾਮ ਤੇ ਪ੍ਰੀ ਬੋਰਡ ਜਿਹੜੇ ਸ਼ੁਰੂ ਹੋਣ ਲੱਗੇ ਨੇ, ਸਾਡੀ ਕੋਸ਼ਿਸ਼ ਇਹੀ ਸੀ ਵੀ ਜਲਦੀ ਤੋਂ ਜਲਦੀ ਅਸੀਂ ਸਫਾਈ ਕਰੀਏ, ਬੱਚਿਆਂ ਦਾ ਨੁਕਸਾਨ ਨਾ ਹੋਵੇ।
ਸੁਨੀਲ ਜੀ, ਮਿਡ ਡੇ ਮੀਲ ਇੱਥੇ ਚੱਲ ਰਿਹਾ?
ਹਾਂਜੀ।
ਤਾਂ ਇਹ ਜਿਹੜੀ ਇੱਕ ਕਣਕ ਦੀ ਬਦਬੂ ਸਮੈਲ ਆ ਰਹੀ ਹੈ, ਇਹ ਖਾਣਾ ਜਿਹੜਾ ਹੈਗਾ ਜੇ ਸਕੂਲ ਲੱਗਦੇ ਆ ਬੱਚਿਆਂ ਦੇ, ਤਾਂ ਮਿਡ ਡੇ ਮੀਲ ਕਿਵੇਂ ਚੱਲੇਗਾ?
ਨਹੀਂ, ਬਿਲਕੁਲ ਖਰਾਬ ਹੈ, ਬਿਲਕੁਲ। ਮੈਂ ਕਿ ਇਹ ਵੀ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹ ਜਿਹੜਾ ਹੈ ਸਮਾਨ ਜੋ ਵੀ ਮਟੀਰੀਅਲ ਹੈ ਬੱਚਿਆਂ ਵਾਸਤੇ ਨਵਾਂ ਭੇਜਿਆ ਜਾਵੇ, ਕਿਉਂਕਿ ਡੇਢ ਮਹੀਨੇ ਨਾਲ ਇੱਥੋਂ ਸਭ ਤੁਸੀਂ ਹਿਸਾਬ ਲਾ ਲਓ ਸਰ, ਜਿਹੜਾ ਲੋਹਾ ਹੈ ਉਹ ਸਲਾਬ ਗਿਆ, ਉਹ ਖਰਾਬ ਹੋ ਗਿਆ। ਇਹ ਤਾਂ ਫਿਰ ਵੀ ਖਾਣਾ ਹੈ, ਇਹ ਤਾਂ ਖਾਣਾ ਜਿਹੜਾ ਸਲਾਬ ਦੇ ਨਾਲ ਖਰਾਬ ਹੋ ਜਾਂਦਾ ਹੈ। ਸਮੈਲ ਤੁਹਾਡੇ ਸਾਹਮਣੇ ਕਿੰਨੀ ਬੋ ਆ ਰਹੀ ਹੈ, ਬਹੁਤ ਜ਼ਿਆਦਾ ਜਿਹੜਾ ਇੱਥੋਂ ਮੰਦਾ ਹਾਲ ਹੋ ਗਿਆ। ਇੱਥੇ ਅਸੀਂ 10 ਮਿੰਟ 15 ਮਿੰਟ ਖੜੇ ਹਾਂ, ਸਾਨੂੰ ਖੜਨਾ ਔਖਾ ਹੋ ਗਿਆ, ਇੰਨੇ ਕੁ ਹਾਲਾਤ ਇੱਥੋਂ ਦੇ ਖਰਾਬ ਹੋ ਗਏ ਨੇ।
ਹੁਣ ਜੋ ਸਟਾਫ ਹੈਗਾ ਸਕੂਲ ਫਾਜ਼ਿਲਕਾ ਦਾ ਆ ਰਿਹਾ ਟੀਚਰ ਅਧਿਆਪਕ?
ਹਾਂਜੀ, ਹਾਂਜੀ।
ਤੇ ਕਿੰਨੇ ਦਿਨਾਂ ਤੋਂ ਆ ਰਹੇ ਨੇ?
ਸਰ, ਟੀਚਰ ਦਾ ਤਾਂ ਨਹੀਂ ਆ ਰਹੇ, ਟੀਚਰ ਤਾਂ ਮੇਰੇ ਤਿੰਨ ਟੀਚਰ ਆਏ ਆ ਜੀ। ਤੇ ਬਾਕੀ ਕੋਈ ਨਹੀਂ ਆ ਰਹੇ।
ਜਦੋਂ ਉਹਨਾਂ ਨੇ ਅੰਦਰ ਆ ਕੇ ਐਂਟਰੀ ਕੀਤੀ, ਉਹਨਾਂ ਨੇ ਕੀ ਫੀਲ?
ਸਰ, ਉਹਨਾਂ ਨੂੰ ਬਹੁਤ ਜਿਹੜਾ ਬੈਡ ਫੀਲ ਹੋਇਆ, ਕਿਉਂਕਿ ਇੱਕ ਜਿਹੜਾ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜੀ ਟੀਚਰ ਦੀ ਲਾਈਫ ਹੈ ਨਾ, ਸਭ ਤੋਂ ਜ਼ਿਆਦਾ ਲੌਂਗ ਟਾਈਮ ਜਿਹੜਾ ਉਹਨਾਂ ਦਾ ਜਿਹੜੀ ਲਾਈਫ ਹੈ ਸਕੂਲ ਦੇ ਵਿੱਚ ਬਤੀਂਦੀ ਹੈ, ਨਾ ਕਿ ਘਰਾਂ ਦੇ ਵਿੱਚ। ਸੋ ਇਸੇ ਕਰਕੇ ਜਿਹੜਾ ਹੈ ਇੱਥੋਂ ਦੇ ਹਾਲਾਤ ਜਿਹੜੇ ਟੀਚਰ, ਮੈਂ ਬਹੁਤ ਵੀ ਲਾਈਵ ਵੀਡੀਓ ਪਾਈਆਂ ਸੀ, ਮੈਂ ਆਪਣੇ ਸਾਰੇ ਸਕੂਲਾਂ ਦੇ ਜਿੰਨੇ ਵੀ ਬਿਲਡਿੰਗ ਹੈਗੀਆਂ ਨੇ, ਮੈਂ ਸਾਰਿਆਂ ਨੂੰ ਜਿਹੜਾ ਲਾਈਵ ਵੀ ਪਾਇਆ ਸੀ, ਫੇਸਬੁੱਕ ਜਰੀਏ ਦੱਸਿਆ ਸੀ, ਕਿਉਂਕਿ ਜਦੋਂ ਟੀਚਰ ਦੇਖਿਆ, ਟੀਚਰ ਆ ਨਹੀਂ ਸਕਦੇ ਸੀ, ਪਰ ਉਹਨਾਂ ਨੇ ਬਹੁਤ ਬੈਡ ਫੀਲ ਕੀਤਾ, ਕਿਉਂਕਿ ਇੱਕ ਜਿਹੜਾ ਉਹਨਾਂ ਦਾ ਘਰ ਹੈ ਇਹ ਸਕੂਲ, ਜਿਹੜਾ ਇੱਥੋਂ ਰੋਜੀ ਕਮਾਉਂਦੇ ਨੇ, ਇੱਥੇ ਪੜ੍ਹਾਉਂਦੇ ਨੇ, ਇੱਥੇ ਬੱਚਿਆਂ ਨਾਲ ਪਿਆਰ ਪਾਉਂਦੇ ਨੇ, ਪਰ ਉਹਨਾਂ ਦੇ ਜਦੋਂ ਉਹਨਾਂ ਨੇ ਆਏ ਸੀ, ਵੇਖਿਆ ਸੀ, ਹਾਲਾਤ ਬਿਲਕੁਲ ਖਰਾਬ ਸੀ, ਉਹਨਾਂ ਤੇ ਬਹੁਤ ਜਿਹੜਾ ਅਸਰ ਪਿਆ ਹੈ ਜੀ। ਕਿਉਂਕਿ ਹਾਲਾਤ ਹੀ ਬਹੁਤ ਖਰਾਬ ਸੀ ਸਕੂਲ ਦੇ।
ਧੰਨਵਾਦ ਜੀ।
Thank you ਜੀ।
ਇੱਕ ਥੋੜਾ ਰੀਲ ਬਣਾ ਦਿਓ, ਕਰੀ ਕੱਟ ਦੇ, ਬੰਦ ਕਰਤਾ।
ਸੇਵ ਕਰ।
ਤੇ।